200 ਗਜ ਦਾ ਪਲਾਟ ਪਿਆ ਬੁੱਗਪੁਰਾ ਕਲੋਨੀ 'ਚ, ਈਸਟ ਫੇਸਿੰਗ। ਜੇ ਲੈਣਾ ਹੋਇਆ ਸਵੇਰੇ ਆ ਜੀਂ, ਤੈਨੂੰ ਦਿਖਾ ਦਾਂਗੇ। ਫੇਰ ਨਾ ਕਹੀਂ ਕਿ ਵਿਕ ਗਿਆ। ਹਾਂ। ਉਹ ਆ ਵੀ ਬੱਲੀ, ਕੀ ਹਾਲ ਹੈ?
ਹੋਰ ਭਰਾਵਾ, ਕੀ ਹਾਲ ਹੈ?
ਬਸ ਠੀਕ ਠਾਕ ਹੈ।
ਕੀ ਗੱਲ, ਅੱਜ ਦਫ਼ਤਰ ਦੇ ਬਾਹਰ ਬੈਠਾ?
ਉਹ ਮੌਸਮ ਵਧੀਆ ਸੀਗਾ, ਉਹ ਮੈਂ ਕਿਹਾ ਦਫ਼ਤਰ ਦੇ ਬਾਹਰ ਬੈਠ ਜਾਈਏ, ਨਾਲੇ ਕੋਈ ਗਾਹਕ ਗੂਹਕ ਟੱਕਰ ਜਾਂਦਾ ਹੈ। ਅੱਛਾ ਸੱਚੀ, ਤੈਨੂੰ ਮੈਂ ਤਾਂ ਬੁਲਾਇਆ ਸੀ, ਆਪਣੇ ਰੋਪੜ ਦੇ ਵਿੱਚ ਆ ਰਿਹਾ ਭਾਰਤਮਾਲਾ ਪ੍ਰੋਜੈਕਟ, ਉਹਦੇ ਨੇੜੇ ਇੱਕ ਪਲਾਟ ਪਿਆ ਛੋਟਾ, ਤੇਰੇ ਬਜਟ ਦਾ, ਸਿਰਫ 16 ਲੱਖ ਦਾ। ਜੇ ਤੂੰ ਲੈ ਲਵੇਂ ਨਾ, ਇੱਕ ਸਾਲ ਦੇ ਵਿੱਚ ਵਿੱਚ 50 ਲੱਖ ਰੁਪਏ ਦਾ ਵਿਕ ਜਾਣਾ ਹੈ। 50 ਲੱਖ ਰੁਪਈਆ ਬੈਂਕ ਵਿੱਚ ਵੀ ਰੱਖੇਂ, ਤੈਨੂੰ 3.5 ਲੱਖ ਰੁਪਇਆ ਵਿਆਜ ਮਿਲੀ ਜਾਣਾ, 25,000 ਰੁਪਈਆ ਮਹੀਨਾ ਬਣਦਾ ਹੈ।
ਉਹ ਨਹੀਂ ਯਾਰ, ਛੋਟੇ ਭਰਾ ਦੀ ਐਡਮਿਸ਼ਨ ਕਰਾਉਣੀ ਆ ਯੂਨੀਵਰਸਿਟੀ ਵਿੱਚ, ਇਹਨੂੰ ਡਿਗਰੀ ਕਰਾਉਣੀ ਆ।
ਕਿਹੜੀ ਯੂਨੀਵਰਸਿਟੀ 'ਚ?
ਉਹ Bugglotia University।
ਜਾਣ ਦੇ ਯਾਰ।
ਉਹ ਤੈਨੂੰ ਕਿਆ ਪਤਾ, ਬੁੱਗਲੋਟੀਆ ਯੂਨੀਵਰਸਿਟੀ ਦਾ ਨਾਂ ਚੱਲਦਾ ਹੈ, ਤੂੰ ਕਿਹੜਾ ਪੜ੍ਹਿਆ ਹੈ? ਚੰਗਾ ਫਿਰ।
ਚੰਗਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂਜੀ।
ਮੈਂ ਰੋਪੜ ਤੇ ਬੱਲੀ ਜੀ।
ਅੱਛਾ, ਅੱਛਾ।
ਇਹ ਮੇਰਾ ਭਰਾ ਚੰਨਣ, ਤਾਰੀ ਸਾਹਿਬ ਨੇ ਭੇਜਿਆ ਤਾ ਜੀ।
ਅੱਛਾ, ਅੱਛਾ।
ਤੁਹਾਡੀ ਯੂਨੀਵਰਸਿਟੀ ਵਿੱਚ ਇਹਦੀ ਐਡਮਿਸ਼ਨ ਕਰਾਣੀ ਹੈ ਮੈਨੇਜਮੈਂਟ ਕੋਟੇ 'ਚ।
ਹਾਂਜੀ, ਹਾਂਜੀ, ਐਡਮਿਸ਼ਨਾਂ ਕਰਾਉਣ ਲਈ ਤਾਂ ਬੈਠੇ ਆ। ਸਾਡੀ ਬੁਗਲੋਟੀਆ ਯੂਨੀਵਰਸਿਟੀ ਦਾ ਨਾਂ ਵੱਜਦਾ ਜੀ।
ਤੁਹਾਡਾ ਕੈਂਪਸ ਬਹੁਤ ਵੱਡਾ ਹੈ ਜੀ, ਤੁਹਾਡਾ ਯੂਨੀਵਰਸਿਟੀ ਦਾ ਨਾਂ ਚੱਲਦਾ ਹੈ ਜੀ ਤੁਹਾਡਾ।
Thank you, thank you. ਕਿਹੜੀ ਸਟਰੀਮ ਚ ਕਰਵਾਣੀ ਹੈ ਐਡਮਿਸ਼ਨ ਬੇਟਾ? ਕੋਈ ਨਹੀਂ, ਕੋਈ ਨਹੀਂ। ਮੁੰਡੇ ਨੇ ਪਲੱਸ 2 ਕਰੀ ਹੈ?
ਹਾਂਜੀ, ਹਾਂਜੀ, ਕਰੀ ਹੈ ਜੀ।
ਅੱਛਾ, ਹਾਂ ਵੀ ਕਾਕਾ, ਪਲੱਸ 2 ਚ ਕਿੰਨੇ ਮਾਰਕਸ ਆਏ ਸੀ?
ਦੇਖੋ ਜੀ, ਮੈਂ ਪਲੱਸ 2 ਪੂਰੀ ਕੀਤੀ ਹੈ, ਟਾਈਮ ਵੀ ਪੂਰਾ ਲਾਇਆ ਏ, ਪਰ ਅਖੀਰ 'ਚ ਉਹਨਾਂ ਨੇ ਮੈਨੂੰ ਫੇਲ ਕਰਤਾ ਇੱਕ ਨੰਬਰ ਤੋਂ।
ਓਹੋ।
ਫਿਰ ਗੱਲ ਬਣੂਗੀ ਨਹੀਂ ਜੀ?
ਉਹ ਨਹੀਂ, ਨਹੀਂ, ਇਹ ਬੁਗਲੋਟੀਆ ਯੂਨੀਵਰਸਿਟੀ ਹੈ, ਅਸੀਂ ਤਾਂ 10ਵੀਂ ਵਾਲਿਆਂ ਨੂੰ ਡਿਗਰੀਆਂ ਦੇ ਦਿੰਦੇ ਆ। ਇਹ ਤਾਂ ਤਾਂ ਵੀ ਪਲੱਸ 2 ਫੇਲ ਹੈ। ਕਿਹੜੀ ਸਟਰੀਮ 'ਚ ਲੈਣਾ ਦਾਖਲਾ? ਮੈਂ ਦੱਸਦਾ, ਮੈਂ ਦੱਸਦਾ। ਤੁਸੀਂ ਐਂ ਕਰੋ, AI 'ਚ ਐਡਮਿਸ਼ਨ ਲਓ। ਆ ਲਓ, ਇਹ ਦਾਖਲਾ ਫਾਰਮ ਹੈ, ਡਿਟੇਲ ਭਰ ਦਿਓ ਤੇ ਫੀਸ ਜਮ੍ਹਾਂ ਕਰਾ ਦਿਓ।
ਕਿੰਨੀ ਕੁ ਫੀਸ ਹੋਏਗੀ ਜੀ ਪੂਰੇ ਕੋਰਸ ਦੀ?
ਕੁਝ ਨਹੀਂ ਜੀ, ਇੱਕ ਸਮੈਸਟਰ ਦਾ 1,65,000 ਤੇ ਇੱਕ ਮਿੰਟ।
ਬਾਬਾ ਜੀ, 13 ਕੁ ਲੱਖ ਫੀਸ ਹੋ ਗਈ ਜੀ। ਬਾਕੀ ਹੋਸਟਲ ਦਾ, ਟਰਾਂਸਪੋਰਟੇਸ਼ਨ ਦਾ, ਖਾਣਾ ਪੀਣੇ ਦਾ ਤੇ ਹੋਰ ਖਰਚੇ, ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵਗੈਰਾ ਸਭ ਮਿਲਾ ਕੇ 16 ਕੁ ਲੱਖ।
ਇਹ ਆਹ ਕੀ ਹੈ?
ਓ, ਆਹੀ, ਇਹ ਸਾਡੇ ਲਾਸਟ ਈਅਰ ਪਾਸ ਹੋਏ ਬੱਚਿਆਂ ਦਾ AI project ਹੈ। ਇਹੀ ਤਾਂ ਤੁਹਾਨੂੰ ਕਰਾਉਣਾ ਹੈ। ਸਾਡੇ AI ਦੇ ਸਟੂਡੈਂਟਸ ਨੇ ਇੰਟਰਨੈਸ਼ਨਲ ਟੈਕਨੋਲੋਜੀ ਨਾਲ ਇਹ ਪ੍ਰੋਜੈਕਟ ਬਣਾਇਆ ਹੈ। ਇਹਨੂੰ ਕਹਿੰਦੇ ਆ ਪਿੰਕ ਰੋਬੋਟ।
ਸਰ, ਇੱਕ ਗੱਲ ਦੱਸੋ, ਕੈਂਪਸ ਸਿਲੈਕਸ਼ਨ ਹੋ ਜਾਂਦੀ ਹੈ?
ਹਾਂ ਹਾਂ, ਕੈਂਪਸ ਸਿਲੈਕਸ਼ਨ ਲਈ ਤਾਂ Bugglotia University ਮਸ਼ਹੂਰ ਹੈ। ਸਾਡੇ ਲਾਸਟ ਈਅਰ ਵਾਲੇ ਜਿਹੜੇ ਬੱਚੇ ਆ ਨਾ, ਉਹ 3-3 ਲੱਖ ਦੇ ਪੈਕੇਜ ਤੇ ਗਏ ਆ। ਬਾਕੀ PF, tax ਵਗੈਰਾ ਕੱਟ ਕੇ ਸਾਢੇ ਕੁ 12,000 ਤਾਂ ਵੀ ਮਹੀਨੇ ਦਾ ਮਿਲ ਹੀ ਜਾਂਦਾ ਹੈ।
ਇੱਕ ਪਲਾਟ ਪਿਆ ਛੋਟਾ, ਸਿਰਫ 16 ਲੱਖ ਦਾ, 50 ਲੱਖ ਰੁਪਏ ਦਾ ਵਿਕ ਜਾਣਾ। 50 ਲੱਖ ਰੁਪਇਆ ਬੈਂਕ ਵਿੱਚ ਵੀ ਰੱਖੇ, 25,000 ਰੁਪਇਆ ਮਹੀਨਾ ਬਣਦਾ ਹੈ।
ਆਹ ਫੜੋ ਜੀ ਆਪਣਾ ਫਾਰਮ ਤੇ ਆਹ ਫੜੋ ਆਪਣਾ ਪ੍ਰੋਜੈਕਟ। ਅਸੀਂ ਚੱਲਦੇ ਆਂ, ਸਤਿ ਸ੍ਰੀ ਅਕਾਲ।
ਖਤਮ, bye bye, tata, good bye, ਗਿਆ।
ਹਾਂਜੀ, ਕਿਵੇਂ ਲੱਗੀ ਵੀਡੀਓ? ਜੇ ਪਸੰਦ ਆਈ ਤਾਂ ਕਰ ਦਿਓ ਫਿਰ ਸ਼ੇਅਰ।